ਪਾਤਸ਼ਾਹ ਜੀ ਮਹਾਰਾਜ ਸੰਗਤਾਂ ਨੂੰ ਤਾਰਦੇ ਹੋਏ ਜਿਸ ਵੇਲੇ ਰਾਵੀ ਨਦੀ ਦੇ ਕਿਨਾਰੇ ਤੇ ਬੈਠੇ, ਜਿੱਥੇ ਅੱਜ ਕੱਲ੍ਹ ਕਰਤਾਰਪੁਰ ਨਗਰ ਵਸਿਆ, ਗੁਰੂ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਉਪਦੇਸ਼ ਦਿੰਦੇ ਆ। ਉੱਥੇ ਇੱਕ ਡੂਮ ਮਰਾਸੀ, ਜਿਸ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇਹ ਸ਼ਬਦ ਸੁਣਦਿਆਂ ਸੁਣਿਆ, ਨਾਨਕ ਆਖੈ ਰੇ ਮਨਾ ਸੁਣਿਆ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਤਾਂ ਉਸ ਨੂੰ ਚੰਗਾ ਲੱਗਾ, ਉਹਨੇ ਲਿਖਾ ਲਿਆ, ਉੱਚੀ ਉੱਚੀ ਪੜ੍ਹਦਾ ਜਾਂਦਾ। ਉੱਥੋਂ ਦੇ ਥਾਣੇਦਾਰ ਕਰੋੜੀਏ ਨੇ, ਕਰੋੜੀਏ ਮੱਲ ਨੇ ਇਹ ਸ਼ਬਦ ਸੁਣਿਆ, ਆਂਹਦਾ ਕਿਹਦੀ ਕਲਾਮ ਆ? ਉਹਨੇ ਦੱਸ ਦਿੱਤਾ ਕਿ ਗੁਰੂ ਸਾਹਿਬ ਜੀ ਮਹਾਰਾਜ ਇਸ ਜਗ੍ਹਾ ਤੇ ਬੈਠੇ ਉਹ ਫਕੀਰ ਤੇ ਬੜੀ ਉਹਨਾਂ ਕੋਲ ਸੰਗਤ ਜਾ ਰਹੀ ਹੈ, ਇਹ ਉਹਨਾਂ ਦੀ ਕਲਾਮ ਆ। ਹੁਣ ਉਸ ਥਾਣੇਦਾਰ ਕਰੋੜੀਏ ਨੇ, ਕਿਉਂਕਿ ਮੁਸਲਮਾਨੀ ਹਕੂਮਤ ਹੈ, ਆਖਣ ਲੱਗਾ ਇਹ ਕਿਹੜਾ ਨਵਾਂ ਫਕੀਰ ਆ ਗਿਆ, ਇਹ ਕੋਈ ਠੱਗ ਆ, ਕੋਈ ਜਾਦੂਗਰ ਆ, ਮੈਂ ਇਸ ਨੂੰ ਮਾਰ ਦੇਵਾਂਗਾ। ਗੁਰੂ ਨਾਨਕ ਪਾਤਸ਼ਾਹ ਨੂੰ ਮਾਰਨ ਵਾਸਤੇ ਜਾਣ ਲੱਗਾ। ਜਦੋਂ ਘਰੋਂ ਨਿਕਲਿਆ ਨਾ ਘੋੜੇ ਤੇ ਚੜ੍ਹ ਕੇ, ਪਹਿਲਾਂ ਤੇ ਉਸ ਦੀ ਪੱਗ ਅੜ ਗਈ ਬੇਰੀ ਦੇ ਨਾਲ, ਉਹਦੀ ਪੱਗ ਡਿੱਗ ਪਈ। ਉਹਦੀ ਘਰਵਾਲੀ ਨੇ ਵੀ ਸਮਝਾਇਆ ਕਿ ਉਹ ਕੋਈ ਪਰਮੇਸ਼ਰ ਦਾ ਪਿਆਰਾ, ਪਰਮੇਸ਼ਰ ਦਾ ਰੂਪ ਸੁਣੀਦਾ ਹੈ, ਉਹਦੇ ਨਾਲ ਵਿਰੋਧਤਾ ਨਾ ਕਰ। ਪਰ ਫੇਰ ਵੀ ਇਹ ਘਰੋਂ ਨਿਕਲ ਤੁਰਿਆ ਜਾਂ ਹੋਰ ਅੱਗੇ ਗਿਆ ਤੇ ਘੋੜੀ ਤੋਂ ਡਿੱਗ ਪਿਆ। ਹੋਰ ਲੋਕਾਂ ਨੇ ਸਮਝਾਇਆ, ਪਰ ਇਸ ਦੇ ਕੋਈ ਸਮਝ ਦੇ ਵਿੱਚ ਉਹ ਗੱਲ ਨਾ ਆਈ। ਹੁਣ ਪੈਦਲ ਤੁਰ ਪਿਆ ਕਿ ਮੈਂ ਛੱਡਾਂਗਾ ਨਹੀਂ। ਜਦੋਂ ਪੈਦਲ ਤੁਰਿਆ ਤੇ ਕੀ ਕੌਤਕ ਹੋਇਆ ਕਿ ਦਿਸਣੋਂ ਹਟ ਗਿਆ। ਜਦੋਂ ਗੁਰੂ ਸਾਹਿਬ ਜੀ ਮਹਾਰਾਜ ਦਾ ਮਾੜਾ ਸੋਚ ਕੇ ਅੱਗੇ ਜਾਵੇ ਤੇ ਦਿਸਣੋਂ ਹਟ ਜੇ, ਜਦੋਂ ਪਿੱਛੇ ਮੁੜੇ ਤੇ ਦਿਸਣ ਲੱਗ ਪਏ। ਹੁਣ ਆਖਣ ਲੱਗਾ ਕਿ ਮੈਨੂੰ ਆਪਣੇ ਕੀਤੇ ਤੇ ਪਛਤਾਵਾ, ਮੈਂ ਉਹਨਾਂ ਦੇ ਦਰਸ਼ਨ ਕਰਾਂ, ਪਰ ਜਾਵਾਂ ਕਿਸ ਤਰ੍ਹਾਂ, ਜਦੋਂ ਅੱਗੇ ਜਾਣਾ ਦਿਖਦਾ ਨਹੀਂ। ਤਾਂ ਜਿਹੜੀਆਂ ਸਿੱਖ ਸੰਗਤਾਂ ਸਨ ਉਹਨਾਂ ਨੇ ਦੱਸਿਆ ਕਿ ਪ੍ਰੇਮ ਧਾਰ ਕੇ ਇਹ ਬਿਰਤੀ ਲੈ ਕੇ ਜਾ ਕਿ ਮੈਂ ਦਰਸ਼ਨਾਂ ਵਾਸਤੇ ਚੱਲਿਆ। ਜਦੋਂ ਇਹ ਬਿਰਤੀ ਲਈ ਤੇ ਜਾ ਪੇਸ਼ ਹੋਇਆ, ਸੀਸ ਝੁਕਾਇਆ, ਮਹਾਰਾਜ ਬਖਸ਼ ਦਿਓ, ਆਹ ਗੁਨਾਹ ਹੋ ਗਿਆ ਮੇਰੇ ਕੋਲੋਂ। ਤੇ ਸਤਿਗੁਰਾਂ ਨੇ ਆਖਿਆ ਬਖਸ਼ ਦਿੱਤਾ। ਆਂਹਦਾ ਨਹੀਂ, ਮੈਂ ਫੇਰ ਮੰਨਾਂਗਾ ਜੇ ਮੇਰੀ ਭੇਟਾ ਲਓਗੇ। ਤੇ ਮਹਾਰਾਜ ਆਖਣ ਲੱਗੇ ਕਿ ਸਾਰਾ ਕੁਝ ਪਰਮੇਸ਼ਰ ਨੇ ਦਿੱਤਾ, ਲੋੜ ਨਹੀਂ। ਪਰ ਉਹਨੇ ਆਖਿਆ ਨਹੀਂ ਮਹਾਰਾਜ, ਮੈਂ ਫੇਰ ਮੰਨਾਂਗਾ, ਮੈਨੂੰ ਬਖਸ਼ਤਾ, ਭੇਟਾ ਲਓ। ਉਹਨੇ ਘੋੜਾ ਫੇਰਿਆ, ਜੋ ਉਹਦਾ ਸੰਕਲਪ ਸੀ ਓਨੀ ਜਗ੍ਹਾ ਦੇ ਕੇ ਉਹਨੇ ਆਖਿਆ ਮਹਾਰਾਜ ਇਹ ਜਗ੍ਹਾ ਤੁਹਾਡੀ ਹੋਈ। ਉਸ ਵੇਲੇ ਇੱਟਾਂ ਸਟਾਈਆਂ ਤੇ ਨੀਂਹ ਰੱਖੀ, ਮਹਾਰਾਜ ਇੱਥੇ ਸ਼ਹਿਰ ਵਸਾਓ, ਨਾਮ ਕੀ ਰੱਖੀਏ? ਤਾਂ ਮਹਾਰਾਜ ਨੇ ਆਖਿਆ ਇਹ ਕਰਤਾਰ ਨੇ ਦਿੱਤਾ, ਇਹਦਾ ਨਾਮ ਕਰਤਾਰਪੁਰ ਰੱਖੀਏ। ਉੱਥੋਂ ਫਿਰ ਉਹ ਕਰਤਾਰਪੁਰ ਨਗਰ ਵਸਿਆ, ਜਿੱਥੇ ਗੁਰੂ ਸਾਹਿਬ ਜੀ ਮਹਾਰਾਜ ਖੇਤੀ ਵੀ ਕਰਦੇ ਰਹੇ ਤੇ ਅੰਤ ਦੇ ਸਮੇਂ ਤੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।